ਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਦੀ ਬਾਣੀ ਨੇ ਧਰਮ ਨੂੰ ਇੱਕ ਸਰੂਰ ਆਖਿਆ, ਨਸ਼ਾ ਆਖਿਆ, ਮਸਤੀ ਆਖਿਆ। ਕਹਿੰਦੇ ਸਰੂਰ ਤੋਂ ਬਿਨਾਂ ਜ਼ਿੰਦਗੀ ਬੰਦੇ ਦੀ ਅਧੂਰੀ ਹੈ ਔਰ ਮਨੁੱਖ ਨੂੰ ਹਰ ਹਾਲਤ ਵਿੱਚ ਸਰੂਰ ਚਾਹੀਦਾ, ਖੁਮਾਰੀ ਚਾਹੀਦੀ ਹੈ, ਮਸਤੀ ਚਾਹੀਦੀ ਹੈ। ਨਿਰੀ ਰੋਟੀ ਨਾਲ ਹੀ ਗੱਲ ਨਹੀਂ ਬਣਦੀ, ਨਿਰੇ ਧਨ ਨਾਲ ਹੀ ਗੱਲ ਬਣਦੀ ਨਹੀਂ। ਸੋਨਾ ਪਹਿਨਣ ਨੂੰ ਮਿਲ ਜਾਏ, ਖਾਣ ਨੂੰ ਮਿਲ ਜਾਏ, ਸਿਰਫ ਇਸ ਨਾਲ ਹੀ ਗੱਲ ਨਹੀਂ ਬਣਦੀ। ਬੰਦੇ ਨੂੰ ਕੁਝ ਸਰੂਰ ਵੀ ਚਾਹੀਦਾ, ਬੰਦੇ ਨੂੰ ਕੁਝ ਮਸਤੀ ਵੀ ਚਾਹੀਦੀ ਹੈ, ਬੰਦੇ ਨੂੰ ਵੀ ਕੁਝ ਖੁਮਾਰੀ ਚਾਹੀਦੀ ਹੈ। ਜਨਮ ਸਾਖੀ ਦੀ ਇੱਕ ਪੰਕਤੀ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਨਮ ਸਾਖੀ, ਉਹਦੇ ਚ ਨਾਮ ਨੂੰ ਖੁਮਾਰੀ ਆਖਿਆ ਗਿਆ, ਨਸ਼ਾ ਆਖਿਆ ਗਿਆ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਬਈ ਨਾਮ ਵੀ ਇੱਕ ਖੁਮਾਰੀ ਹੈ, ਨਾਮ ਵੀ ਇੱਕ ਨਸ਼ਾ ਹੈ, ਧਰਮ ਵੀ ਇੱਕ ਸਰੂਰ ਹੈ। ਔਰ ਇਹ ਸਰੂਰ ਜਿਨ੍ਹਾਂ ਨੂੰ ਆ ਜਾਏ ਉਹ ਧਰਮ ਛੱਡਦੇ ਨਹੀਂ, ਫਿਰ ਨਾਮ ਛੱਡ ਨਹੀਂ ਸਕਦੇ। ਜਿਹੜਾ ਨਸ਼ਾ ਇੱਕ ਦਫਾ ਲੱਗ ਜਾਏ ਫਿਰ ਬੰਦੇ ਤੋਂ ਛੁੱਟਿਆਂ ਛੁੱਟਦਾ ਨਹੀਂ। ਜਿਵੇਂ ਅਫੀਮ ਲੱਗ ਜਾਏ, ਚਰਸ ਲੱਗ ਜਾਏ, ਭੰਗ ਜਿਹਨੂੰ ਲੱਗ ਜਾਏ, ਸ਼ਰਾਬ ਜਿਹਨੂੰ ਲੱਗ ਜਾਏ, ਫਿਰ ਸਰੂਰ ਛੱਡਣਾ ਉਸ ਵਾਸਤੇ ਔਖੀ ਗੱਲ ਹੋ ਜਾਂਦੀ ਹੈ। ਸਤਿਗੁਰੂ ਦੇਵ ਜੀ ਮਹਾਰਾਜ ਦੀ ਬਾਣੀ ਨੇ ਧਰਮ ਨੂੰ, ਬਾਣੀ ਨੂੰ, ਨਾਮ ਨੂੰ ਇੱਕ ਸਰੂਰ ਆਖਿਆ, ਮਸਤੀ ਆਖੀ। ਮਸਤੀ ਦੋ ਤਰ੍ਹਾਂ ਦੀ ਹੈ, ਇੱਕ ਬੇਹੋਸ਼ੀ ਦੀ ਮਸਤੀ, ਇੱਕ ਹੋਸ਼ ਦੀ ਮਸਤੀ। ਦੋ ਹਾਲਤਾਂ ਵਿੱਚ ਮਸਤੀ ਪੈਦਾ ਹੋ ਸਕਦੀ ਹੈ, ਖੁਮਾਰੀ ਪੈਦਾ ਹੋ ਸਕਦੀ, ਜਾਂ ਤੇ ਬੰਦਾ ਬੇਹੋਸ਼ ਹੋਵੇ ਜਾਂ ਹੋਸ਼ ਦੇ ਚ ਆਵੇ। ਤੋ ਜਿਹੜੀ ਬੇਹੋਸ਼ੀ ਦੀ ਮਸਤੀ ਹੈ ਉਹ ਵਿਕਦੀ ਹੈ ਬਾਜ਼ਾਰ ਵਿੱਚ, ਸ਼ਰਾਬ ਵਿਕਦੀ ਹੈ, ਅਫੀਮ ਮਿਲ ਜਾਂਦੀ ਹੈ, ਚਰਸ ਹੈ, ਸੁਲਫਾ ਹੈ, ਗਾਂਜਾ ਹੈ। ਬੰਦੇ ਦੇ ਅੰਦਰ ਮਸਤੀ ਦੀ ਭੁੱਖ ਹੈ। ਇਸ ਭੁੱਖ ਨੇ ਮਨੁੱਖੀ ਦੁਨੀਆ ਵਿੱਚ ਅਨੇਕਾਂ ਤਰ੍ਹਾਂ ਦੇ ਨਸ਼ਿਆਂ ਨੂੰ ਜਨਮ ਦਿੱਤਾ ਹੈ ਔਰ ਸਮੁੱਚੀ ਦੁਨੀਆ ਵਿੱਚ ਨਸ਼ੇ ਮੌਜੂਦ ਨੇ। ਜੇ ਯੂਰਪ ਦੇ ਦੇਸ਼ਾਂ ਵਿੱਚ ਸ਼ਰਾਬ ਜ਼ਿਆਦਾ ਪੀਤੀ ਜਾਂਦੀ ਹੈ, ਹਿੰਦੁਸਤਾਨ ਵਿੱਚ ਭੰਗ ਜ਼ਿਆਦਾ ਪੀਤੀ ਜਾਂਦੀ ਹੈ। ਸਾਰਾ ਸਾਧੂ ਸਮਾਜ ਭੰਗ ਪੀਂਦਾ। ਸਾਡੇ ਵਿੱਚ ਜਿਹੜਾ ਇੱਕ ਨਿਹੰਗ ਸਿੰਘਾਂ ਦਾ ਟੋਲਾ ਹੈ, ਉਹਦੇ 'ਚ ਵੀ ਕਾਫੀ ਤਾਦਾਦ ਭੰਗ ਪੀਂਦੇ ਨੇ। ਸੰਨਿਆਸੀ ਨੇ, ਉਦਾਸੀ ਨੇ, ਬੈਰਾਗੀ ਨੇ ਭੰਗ ਪੀਂਦੇ ਨੇ। ਯੋਗੀ ਨੇ ਚਰਸ ਪੀਂਦੇ ਨੇ, ਸੁਲਫਾ ਪੀਂਦੇ ਨੇ, ਗਾਂਜਾ ਪੀਂਦੇ ਨੇ।
ਇਸ ਤਰ੍ਹਾਂ ਦੇ ਬੇਸ਼ੁਮਾਰ ਨਸ਼ੇ ਸਮੁੱਚੀ ਦੁਨੀਆ ਵਿੱਚ ਮੌਜੂਦ ਨੇ। ਨਸ਼ਾ ਬੰਦੇ ਨੂੰ ਚਾਹੀਦਾ, ਸਰੂਰ ਬੰਦੇ ਨੂੰ ਚਾਹੀਦਾ। ਸਰੂਰ ਤੋਂ ਬਿਨਾਂ ਮਨੁੱਖ ਰਹਿ ਨਹੀਂ ਸਕਦਾ। ਕਾਰਨ ਬੰਦੇ ਦੇ ਅੰਦਰ ਕੁਝ ਬੇਚੈਨੀਆਂ ਨੇ, ਤੋ ਜਾਂ ਤੇ ਬੇਚੈਨੀਆਂ ਨੂੰ ਖਤਮ ਕੀਤਾ ਜਾ ਸਕਦਾ ਹੈ ਜਾਂ ਬੇਚੈਨੀਆਂ ਨੂੰ ਭੁਲਾਇਆ ਜਾ ਸਕਦਾ ਹੈ। ਦੋ ਹੀ ਹਾਲਤਾਂ ਨੇ, ਹੋਰ ਕੋਈ ਤੀਸਰਾ ਰਸਤਾ ਹੈ ਨਹੀਂ। ਕਹਿੰਦੇ ਨੇ ਜਾਂ ਤੇ ਇਤਨਾ ਵੱਡਾ ਹੋਸ਼ ਮਨੁੱਖ ਨੂੰ ਮਿਲ ਜਾਏ, ਇਤਨੀ ਵੱਡੀ ਜਾਗਰਤੀ ਕਿ ਬੰਦਾ ਤਮਾਮ ਪਰੇਸ਼ਾਨੀਆਂ ਤੋਂ ਉੱਚਾ ਉੱਠ ਜਾਏ, ਜਾਂ ਫਿਰ ਪਰੇਸ਼ਾਨੀਆਂ ਨੂੰ ਭੁੱਲੇ। ਦੋ ਹੀ ਤਰੀਕੇ। ਪਰੇਸ਼ਾਨੀਆਂ ਨੂੰ ਜਿਹੜਾ ਭੁਲਾਣਾ ਹੈ, ਇਹ ਕੰਮ ਸੌਖਾ ਹੈ ਤੇ ਸਸਤਾ ਵੀ ਹੈ। ਥੋੜੇ ਜਿਹੇ ਪੈਸੇ ਖਰਚ ਕੀਤੇ, ਨਸ਼ਾ ਮਿਲ ਗਿਆ, ਬੇਹੋਸ਼ੀ ਤਾਰੀ ਹੋ ਗਈ, ਸਰੂਰ ਮਿਲ ਗਿਆ, ਮਸਤੀ ਮਿਲ ਗਈ, ਵਕਤੀ ਤੌਰ ਤੇ ਗਮ ਨਾਲੋਂ, ਬੇਚੈਨੀ ਨਾਲੋਂ ਸੰਬੰਧ ਟੁੱਟ ਗਿਆ। ਔਰ ਇਸ ਚੱਕਰ 'ਚ ਨਾ ਪੈਣਾ ਕਿ ਬੰਦਾ ਬੇਚੈਨ ਨਹੀਂ, ਹਰ ਬੰਦਾ ਬੇਚੈਨ ਹੈ। ਔਰ ਇਸ ਦਾ ਪਤਾ ਕਦੋਂ ਚੱਲੇਗਾ? ਜਦ ਬੰਦਾ ਇਕੱਲਾ ਬੈਠਾ ਹੋਵੇ, ਇਕੱਲੇ ਵਿੱਚ ਹੀ ਪਤਾ ਚੱਲਦਾ ਹੈ। ਇਕੱਲ ਮਨੁੱਖ ਦੀ ਕਸਵੱਟੀ ਹੈ। ਬੰਦਾ ਇਕੱਲਾ ਨਹੀਂ ਬੈਠ ਸਕਦਾ। ਕੋਈ ਅਖਬਾਰ ਚਾਹੀਦਾ, ਇਸ਼ਤਿਹਾਰ ਚਾਹੀਦਾ, ਟੀਵੀ ਚਾਹੀਦਾ, ਕੋਈ ਮਿੱਤਰ ਚਾਹੀਦਾ, ਪੁੱਤਰ ਚਾਹੀਦਾ, ਕੋਈ ਦੋਸਤ ਚਾਹੀਦਾ। ਮਨੁੱਖ ਇਕੱਲਾ ਨਹੀਂ ਬੈਠ ਸਕਦਾ, ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ। ਕੋਈ ਦੂਜਾ ਤੀਜਾ ਚਾਹੀਦਾ, ਕੋਈ ਚੌਥਾ ਪੰਜਵਾਂ ਚਾਹੀਦਾ। ਇੱਥੋਂ ਦਾ ਤੇ ਮੈਨੂੰ ਪਤਾ ਨਹੀਂ, ਭਾਰਤ ਦੇ ਵਿੱਚ ਜੇਲ੍ਹ ਦੇ ਅੰਦਰ ਜਿਸ ਕੈਦੀ ਨੂੰ ਸਭ ਤੋਂ ਵੱਡੀ ਸਜ਼ਾ ਦੇਣੀ ਹੋਵੇ, ਕੋਈ ਸ਼ੈਤਾਨੀ ਜ਼ਿਆਦਾ ਕਰਦਾ ਹੋਵੇ, ਤਾਂ ਉਹਨੂੰ ਹਫ਼ਤੇ ਦੋ ਹਫ਼ਤੇ ਵਾਸਤੇ ਇਕੱਲਿਆਂ ਹੀ ਰੱਖਿਆ ਜਾਂਦਾ ਹੈ। ਉਹਨੂੰ ਕਹਿੰਦੇ ਤੈਨੂੰ ਹੁਣ ਵਿਸ਼ੇਸ਼ ਸਜ਼ਾ ਦੇਣੀ ਹੈ, ਤੂੰ ਇਕੱਲਾ ਹੈ। 4 ਦਿਨਾਂ ਬਾਅਦ ਹੀ ਉਹ ਮਾਫੀ ਮੰਗਣ ਲੱਗਦਾ ਵੀ ਮੈਨੂੰ ਇਕੱਲਿਆਂ ਨਾ ਰੱਖੋ, ਦੂਜਿਆਂ ਦੇ ਨਾਲ ਰੱਖੋ। ਐਸਾ ਕਿਉਂ? ਇਕੱਲਾ ਰਹਿਣ ਨਾਲ ਮਨੁੱਖ ਨੂੰ ਆਪਣੇ ਗਮ ਦਾ ਪਤਾ ਚੱਲਦਾ ਹੈ, ਆਪਣੇ ਦੁੱਖ ਦਾ ਪਤਾ ਚੱਲਦਾ ਹੈ, ਆਪਣੀਆਂ ਬੇਚੈਨੀਆਂ ਦਾ ਪਤਾ ਚੱਲਦਾ ਹੈ। ਤੇ ਜਨਮ ਕਈ ਪੀੜ੍ਹੀਆਂ ਤੋਂ ਇਹ ਬੇਚੈਨੀਆਂ ਮਨੁੱਖ ਨੇ ਇਕੱਠੀਆਂ ਕੀਤੀਆਂ ਹੋਈਆਂ ਨੇ, ਇਸ ਜਨਮ ਦੀਆਂ ਨਹੀਂ, ਬਹੁਤ ਸਾਰੀਆਂ, ਬਹੁਤ ਸਾਰੀਆਂ। ਉਹ ਸਾਰੀਆਂ ਸਾਹਮਣੇ ਆ ਜਾਂਦੀਆਂ ਨੇ ਇਕੱਲੇ ਇਕੱਲਪਣੇ ਵਿੱਚ। ਤੋ ਆਪਣੇ ਆਪ ਦੇ ਨਾਲ ਬੈਠਣਾ ਬੜੀ ਔਖੀ ਗੱਲ ਹੋ ਜਾਂਦੀ ਹੈ। ਇਕੱਲੇ ਬੈਠਣ ਦਾ ਮਤਲਬ ਹੈ ਆਪਣੇ ਆਪ ਨਾਲ ਬੈਠਣਾ। ਤੋ ਆਪਣੇ ਆਪ ਨਾਲ ਬੈਠਣਾ ਬੜੀ ਔਖੀ ਗੱਲ ਹੈ। ਦੂਜਾ ਤੀਜਾ ਚਾਹੀਦਾ, ਕੋਈ ਮਿੱਤਰ ਚਾਹੀਦਾ, ਪੁੱਤਰ ਚਾਹੀਦਾ, ਕੋਈ ਸੰਬੰਧੀ ਚਾਹੀਦਾ, ਕੋਈ ਦੋਸਤ ਚਾਹੀਦਾ। ਹੋਰ ਨਹੀਂ ਤੇ ਕੁਝ ਕਮ ਸੇ ਕਮ ਟੀਵੀ ਸਹੀ, ਕੋਈ ਨਾਵਲ ਹੀ ਸਹੀ, ਕੁਛ ਨਾ ਕੁਛ ਚਾਹੀਦਾ। ਮਨੁੱਖ ਇਕੱਲਾ ਨਹੀਂ ਬੈਠ ਸਕਦਾ। ਕੱਲਿਆਂ ਦੇ ਵਿੱਚ ਉਹ ਸਾਰੀਆਂ ਬੇਚੈਨੀਆਂ ਉਜਾਗਰ ਹੋ ਜਾਂਦੀਆਂ ਨੇ।
ਔਰ ਜੇ ਦੂਜੇ ਤੀਜੇ ਦੇ ਹੁੰਦਿਆਂ ਵੀ ਇਹ ਬੇਚੈਨੀਆਂ ਮਿਟਣ ਨਾ, ਯਾਦ ਆਵਣ, ਤਾਂ ਫਿਰ ਨਸ਼ਾ ਚਾਹੀਦਾ, ਕੋਈ ਸਰੂਰ ਚਾਹੀਦਾ, ਕੋਈ ਮਸਤੀ ਚਾਹੀਦੀ ਹੈ। ਭਾਵੇਂ ਕਿਤਨਾ ਹੀ ਧਰਮ ਨੇ ਨਿੰਦਿਆ ਇਸ ਗੱਲ ਨੂੰ ਕਿ ਨਸ਼ਾ ਮਨੁੱਖ ਦੀ ਬੁੱਧੀ ਨੂੰ ਵੀ ਕਮ ਕਰਦਾ ਹੈ, ਮਨੁੱਖ ਦੀ ਉਮਰ ਨੂੰ ਵੀ ਕਮ ਕਰਦਾ ਹੈ, ਮਨੁੱਖ ਦੀ ਚੇਤਨ ਸ਼ਕਤੀ ਨੂੰ ਵੀ ਕਮਜ਼ੋਰ ਕਰਦਾ ਹੈ, ਮਨੁੱਖ ਦੀ ਸਰੀਰਕ ਬਲ ਤੇ ਉਮਰ ਨੂੰ ਵੀ ਘਟਾਉਂਦਾ ਹੈ। ਲੇਕਿਨ ਮਨੁੱਖ ਧਰਮ ਦੀ ਇਸ ਗੱਲ ਨੂੰ ਇੱਕ ਕੰਨ ਤੋਂ ਸੁਣ ਕੇ ਦੂਸਰੇ ਚੋਂ ਕੱਢਦਾ ਹੈ। ਕਾਰਨ ਅੰਦਰ ਬੇਚੈਨ ਹੈ, ਕੀ ਕਰੇ? ਤੋ ਸਰੂਰ ਚਾਹੀਦਾ ਹੈ, ਮਸਤੀ ਚਾਹੀਦੀ ਹੈ। ਬੇਹੋਸ਼ੀ ਤੋਂ ਮਸਤੀ ਪੈਦਾ ਹੁੰਦੀ ਹੈ, ਨਸ਼ਿਆਂ ਤੋਂ ਮਸਤੀ ਪੈਦਾ ਹੁੰਦੀ ਹੈ, ਇਹ ਬੰਦੇ ਨੂੰ ਪਤਾ ਹੈ। ਪਰ ਧਰਮ ਤੋਂ ਵੀ ਇੱਕ ਮਸਤੀ ਪੈਦਾ ਹੁੰਦੀ ਹੈ, ਧਰਮ ਤੋਂ ਵੀ ਸਰੂਰ ਪੈਦਾ ਹੁੰਦਾ ਹੈ, ਧਰਮ ਵੀ ਇੱਕ ਨਸ਼ਾ ਹੈ, ਇਹ ਬੰਦੇ ਨੂੰ ਪਤਾ ਨਹੀਂ। ਪਰ ਇੱਕ ਗੱਲ ਤੁਹਾਡੇ ਸਮਕਸ਼ ਭੇਟ ਕਰਾਂ, ਬਾਹਰ ਦੇ ਨਸ਼ੇ ਬਾਜ਼ਾਰ ਵਿਕਦੇ ਨੇ, ਬੰਦਾ ਖਰੀਦ ਲੈਂਦਾ ਹੈ, ਨਾਮ ਦਾ ਨਸ਼ਾ ਆਪ ਬਣਾਉਣਾ ਪੈਂਦਾ, ਬਸ ਇੰਨੀ ਗੱਲ, ਆਪ ਬਣਾਉਣਾ ਪੈਂਦਾ, ਵਿਕਦੀ ਕੋਈ ਨਹੀਂ। ਇਹ ਨਾਮ ਦੀ ਖੁਮਾਰੀ ਵਿਕਦੀ ਨਹੀਂ, ਨਾਮ ਦੀ ਮਦਰਾ ਵਿਕਦੀ ਨਹੀਂ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਭਾਈ ਸਾਹਿਬ ਭਾਈ ਨੰਦ ਲਾਲ ਨੇ, ਜੋ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ ਨੇ ਤੇ ਹਜ਼ੂਰੀ ਸ਼ਾਇਰ ਨੇ, 52 ਕਵੀਆਂ ਦੇ ਚੋਂ ਭਾਈ ਨੰਦ ਲਾਲ ਦਾ ਦਰਜਾ ਬੜਾ ਖਾਸ ਦਰਜਾ ਸੀ। ਆਪ ਦੀਆਂ ਗਾਲਬਨ 7 ਕਿਤਾਬਾਂ ਨੇ, ਜਿਨ੍ਹਾਂ ਦੇ ਚੋਂ ਕੁਝ ਕਿਤਾਬਾਂ ਬੜੀਆਂ ਪ੍ਰਚਲਿਤ ਨੇ। ਤੋਸੀਫ ਸਨਾ, ਬੰਦਗੀ ਨਾਮਾ, ਦੀਵਾਨੇ ਗੋਇਆ, ਇਹ ਕਿਤਾਬਾਂ ਭਾਈ ਜੀ ਦੀਆਂ ਬੜੀਆਂ ਮਸ਼ਹੂਰ ਨੇ। ਬੰਦਗੀ ਨਾਮਾ ਆਪ ਨੇ ਸਭ ਤੋਂ ਪਹਿਲੇ ਲਿਖੀ ਸੀ ਤੇ ਜਿਸ ਵਕਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਭੇਟ ਕੀਤੀ ਕਿ ਆ ਪਾਤਸ਼ਾਹ ਨੇ ਕਿਤਾਬ ਲਿਖੀ ਹੈ, ਆਪ ਵੇਖੋ ਜ਼ਰਾ। ਸਤਿਗੁਰ ਨੇ ਉਸ ਕਿਤਾਬ ਦੀਆਂ ਸਿਰਫ 2 ਨਜ਼ਮਾਂ ਹੀ ਪੜ੍ਹੀਆਂ। ਕਹਿਣ ਲੱਗੇ, ਨੰਦ ਲਾਲ, ਇਸ ਕਿਤਾਬ ਦਾ ਤੂੰ ਨਾਂ ਕੀ ਰੱਖਿਆ? ਪਾਤਸ਼ਾਹ, ਬੰਦਗੀ ਨਾਮਾ। ਨਹੀਂ, ਇਹ ਤੇ ਜ਼ਿੰਦਗੀ ਨਾਮਾ ਹੈ। ਜਿਹੜਾ ਪੜ੍ਹੇਗਾ ਉਹਨੂੰ ਜ਼ਿੰਦਗੀ ਮਿਲੇਗੀ, ਜਿਹੜਾ ਪੜ੍ਹੇਗਾ ਉਹਨੂੰ ਜੀਵਨ ਮਿਲੇਗਾ, ਜਿਹੜਾ ਪੜ੍ਹੇਗਾ ਉਸ ਨੂੰ ਮਸਤੀ ਮਿਲੇਗੀ। ਨੰਦ ਲਾਲ ਨੂੰ ਇੰਜ ਆਸ਼ੀਰਵਾਦ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। 52 ਕਵੀਆਂ ਦੇ ਚੋਂ ਸਿਰਮੌਰ ਕਵੀ ਸਨ ਭਾਈ ਸਾਹਿਬ ਭਾਈ ਨੰਦ ਲਾਲ। ਗੋਇਆ ਆਪ ਦਾ ਤਖੱਲੁਸ ਸੀ, ਉਪਨਾਮ ਸਰਨੇਮ।
ਹੁਣ ਇਹ ਆਪਣੀ ਇੱਕ ਨਜ਼ਮ ਦੇ ਵਿੱਚ, ਦੀਵਾਨੇ ਗੋਇਆ ਦੀ ਗਾਲਬਨ ਦੂਜੀ ਨਜ਼ਮ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਾਕੀ ਕਹਿੰਦੇ ਨੇ, ਸਾਕੀ। ਤੇ ਪਰਸ਼ੀਅਨ ਦੇ ਵਿੱਚ ਸਾਕੀ ਕਹਿੰਦੇ ਨੇ ਸ਼ਰਾਬ ਪਿਲਾਉਣ ਵਾਲੇ ਨੂੰ। ਸਾਕੀ ਸ਼ਬਦ ਵਰਤਿਆ ਨੰਦ ਲਾਲ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਾਸਤੇ। ਉਹਨਾਂ ਦੀ ਰਚਨਾ ਮੈਂ ਤੁਹਾਡੇ ਸਾਹਮਣੇ ਰੱਖਾਂ। ਬਿਦੇ ਸਾਕੀ ਮਰਾ ਯਕ ਜਾਮ ਅਜ਼ਾਂ ਰੰਗੀਨੀ ਦਿਲਹਾ। ਐ ਸਾਕੀ ਇੱਕ ਜਾਮ ਪਿਲਾ, ਸੁਣਿਆ ਤੇਰੇ ਕੋਲ ਭਰੇ ਹੋਏ ਜਾਮ ਨੇ, ਸੁਣਿਆ ਤੇਰੇ ਕੋਲ ਕੋਈ ਨਸ਼ਾ ਹੈ, ਤੇਰੇ ਕੋਲ ਕੋਈ ਸਰੂਰ ਹੈ, ਤੇਰੇ ਕੋਲ ਕੋਈ ਮਸਤੀ ਹੈ। ਇਹ ਵਿਚਾਰ ਮੈਂ ਇਸ ਵਾਸਤੇ ਅਰਜ਼ ਕਰ ਰਿਹਾ ਕਿ ਸਾਡੇ ਹਿੰਦੁਸਤਾਨ ਵਿੱਚ ਇੱਕ ਗੱਲ ਪ੍ਰਚਲਿਤ ਹੈ ਕਿ ਦੁਰਾਚਾਰ ਕਰਕੇ ਮੁਸਲਮਾਨ ਤਬਾਹ ਹੋ ਗਏ, ਵਹਿਮ ਤੇ ਤੋਹਮਾਤ ਕਰਕੇ ਹਿੰਦੂ ਤਬਾਹ ਹੋਏ, ਸ਼ਰਾਬ ਕਰਕੇ ਸਿੱਖ ਤਬਾਹ ਹੋਏ। ਆਮ ਪ੍ਰਚਲਿਤ ਹਿੰਦੁਸਤਾਨ ਵਿੱਚ ਗੱਲ ਕਿ ਦੁਰਾਚਾਰ ਮੁਸਲਮਾਨਾਂ ਦੀ ਬੁਨਿਆਦੀ ਕਮਜ਼ੋਰੀ ਹੈ, ਵਹਿਮ ਤੋਹਮਾਤ ਹਿੰਦੂਆਂ ਦੀ ਬੁਨਿਆਦੀ ਕਮਜ਼ੋਰੀ ਹੈ। ਸਿਆਣੇ ਬੰਦੇ ਕਹਿੰਦੇ ਨੇ ਸ਼ਰਾਬ ਸਿੱਖਾਂ ਦੀ ਬੁਨਿਆਦੀ ਕਮਜ਼ੋਰੀ ਹੈ ਹਿੰਦੁਸਤਾਨ ਵਿੱਚ, ਐਸਾ ਕਹਿੰਦੇ ਨੇ, ਆਮ ਇੱਕ ਚਰਚਾ ਹੈ ਉੱਥੇ। ਲੇਕਿਨ ਬਗੌਰ ਕਦੀ ਮੁਤਾਲਾ ਕਰੀਏ, ਸ਼ਰਾਬ ਹੁਣ ਸਮੁੱਚੀ ਦੁਨੀਆ ਦੀ ਕਮਜ਼ੋਰੀ ਬਣ ਗਈ, ਸਾਰੀ ਦੁਨੀਆ ਦੀ। ਹਰ ਬੰਦੇ ਨੂੰ ਨਸ਼ਾ ਚਾਹੀਦਾ। ਅਰਬ ਦੇ ਵਿੱਚ ਭਾਵੇਂ ਸ਼ਰਾਬ ਹਰਾਮ ਹੈ, ਅਰਬੀ ਪੀਂਦੇ ਨੇ, ਬੋਧੀ ਪੀਂਦੇ ਨੇ, ਬੁੱਧਿਸਟ ਪੀਂਦੇ ਨੇ, ਹਿੰਦੂ ਪੀਂਦੇ ਨੇ, ਮੁਸਲਿਮ ਪੀਂਦੇ ਨੇ, ਈਸਾਈ, ਸਾਰਾ ਜਗਤ ਪੀਂਦਾ। ਨਸ਼ਾ ਚਾਹੀਦਾ, ਸਰੂਰ ਚਾਹੀਦਾ। ਬੰਦੇ ਨੂੰ ਇਸੇ ਹੀ ਸਰੂਰ ਦਾ ਪਤਾ ਹੈ, ਬੇਹੋਸ਼ੀ, ਕੁਝ ਬੇਹੋਸ਼ ਹੋ ਜਾਈਏ, ਕੁਝ ਭੁੱਲ ਜਾਈਏ, ਕੁਝ ਗੱਲਾਂ ਭੁਲਾ ਦੇਈਏ, ਕੁਝ ਗੱਲਾਂ ਬਾਰ-ਬਾਰ ਪਰੇਸ਼ਾਨ ਕਰਦੀਆਂ ਨੇ, ਬੇਚੈਨ ਕਰਦੀਆਂ ਨੇ। ਕਦੀ ਬਗੌਰ ਮੁਤਾਲਾ ਕਰਨਾ, ਜਿਸ ਗੱਲ ਨੂੰ ਹਿਰਦਾ ਪਕੜ ਲਵੇ ਉਹਨੂੰ ਭੁਲਾਣਾ ਬੜੀ ਔਖੀ ਗੱਲ ਹੈ, ਤੇ ਜਿਸ ਗੱਲ ਨੂੰ ਹਿਰਦਾ ਪਕੜੇ ਨਾ ਉਹਨੂੰ ਯਾਦ ਕਰਨਾ ਵੀ ਬੜੀ ਔਖੀ ਗੱਲ ਹੈ। ਸਿਮਰਨ ਦਾ ਮਤਲਬ ਹੈ ਯਾਦ ਕਰਨਾ। ਸਿਮਰਨ ਦੇ ਅਖਰੀ ਅਰਥ ਨੇ ਯਾਦ ਕਰਨਾ, ਹੋਰ ਕੁਝ ਨਹੀਂ। ਸਿਮਰਨ ਲਫ਼ਜ਼ ਹੈ ਸੰਸਕ੍ਰਿਤ ਦਾ ਤੇ ਇਹਦਾ ਅਰਥ ਹੈ ਯਾਦ ਕਰਨਾ। ਕਿਹਨੂੰ ਯਾਦ ਕਰਨਾ? ਰੱਬ ਨੂੰ ਯਾਦ ਕਰਨਾ। ਤੇ ਯਾਦ ਬੰਦਾ ਕਿਸ ਨੂੰ ਕਰਦਾ? ਜਿਹਨੂੰ ਭੁੱਲ ਗਿਆ ਉਹਨੂੰ ਯਾਦ ਕਰਨਾ। ਕਦੀ ਅਸੀਂ ਐਸਾ ਉਪਦੇਸ਼ ਦਿੰਦੇ ਹਾਂ ਕਿਸੇ ਨੂੰ ਵੀ ਤੂੰ ਪੁੱਤਰ ਦਾ ਸਿਮਰਨ ਕਰ, ਮਿੱਤਰ ਦਾ ਸਿਮਰਨ ਕਰ, ਪਤਨੀ ਦਾ ਸਿਮਰਨ ਕਰ, ਪਤੀ ਦਾ ਸਿਮਰਨ ਕਰ, ਦੋਸਤਾਂ ਦਾ ਸਿਮਰਨ ਕਰ, ਮਕਾਨ ਦਾ ਸਿਮਰਨ ਕਰ, ਘਰ ਦਾ ਸਿਮਰਨ ਕਰ, ਇਹ ਤੇ ਆਪੇ ਹੀ ਚੱਲਦਾ, ਇਹ ਤੇ ਭੁੱਲਿਆ ਹੀ ਨਹੀਂ, ਸਿਮਰਨ ਕੀ ਕਰੇ। ਪਰ ਰੋਜ਼ ਕਿਹਾ ਜਾਂਦਾ ਗੁਰੂ ਦਾ ਸਿਮਰਨ ਕਰ, ਰੱਬ ਦਾ ਸਿਮਰਨ ਕਰ, ਕਿਉਂ ਭੁੱਲ ਜਾਂਦਾ? ਹਿਰਦਾ ਪਕੜਦਾ ਹੀ ਨਹੀਂ। ਤੇ ਜਿਹਨੂੰ ਹਿਰਦਾ ਪਕੜੇ ਨਾ ਉਹ ਭੁੱਲੇਗਾ।
ਘਰ ਵਿੱਚ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਪਈਆਂ ਹੁੰਦੀਆਂ ਨੇ, ਕਿਹੜੀ ਚੀਜ਼ ਨਜ਼ਰਾਂ ਤੋਂ ਓਝਲ ਹੋ ਜਾਂਦੀ ਹੈ, ਕਿਹੜੀ ਚੀਜ਼ ਭੁੱਲ ਜਾਂਦੀ ਹੈ, ਜਿਸ ਨੂੰ ਹਿਰਦੇ ਨੇ ਪਕੜਿਆ ਨਹੀਂ, ਘਰ ਦੇ ਵਿੱਚ ਹੈ, ਭੁੱਲ ਗਈ ਹੈ, ਨਹੀਂ ਚੇਤਾ। ਤੇ ਜਿਸ ਚੀਜ਼ ਨੂੰ ਹਿਰਦੇ ਨੇ ਪਕੜ ਲਿਆ, ਉਹਨੂੰ ਭੁਲਾਣਾ ਬੜੀ ਔਖੀ ਗੱਲ ਹੈ, ਉਹ ਨਹੀਂ ਭੁੱਲੇਗੀ। ਹਿਰਦੇ ਨੇ ਗੁਰੂ ਨੂੰ ਨਹੀਂ ਪਕੜਿਆ, ਹਿਰਦੇ ਨੇ ਰੱਬ ਨੂੰ ਨਹੀਂ ਪਕੜਿਆ, ਰੋਜ਼ ਭੁੱਲ ਜਾਂਦਾ ਹੈ, ਰੋਜ਼ ਭੁੱਲ ਜਾਂਦਾ ਹੈ, ਰੋਜ਼ ਸੁਣਨਾ ਪੈਂਦਾ ਹੈ ਸਿਮਰਨ ਕਰ, ਸਿਮਰਨ ਕਰ। ਯਕੀਨ ਜਾਣੋ ਜੇ ਯਾਦ ਹੀ ਆ ਗਿਆ ਹੈ, ਜੇ ਸਿਮਰਨ ਆ ਹੀ ਗਿਆ ਉਸ ਦਾ, ਤਾਂ ਫਿਰ ਇਸ ਉਪਦੇਸ਼ ਦੀ ਲੋੜ ਹੀ ਨਹੀਂ ਕੋਈ। ਫਿਰ ਤੇ ਬੰਦਾ ਅੱਠੇ ਪਹਿਰ ਉਹਦੀ ਯਾਦ ਵਿੱਚ, ਹਰ ਵਕਤ ਉਸ ਦੀ ਯਾਦ ਵਿੱਚ ਹੈ, ਉਹ ਭੁੱਲਦਾ ਹੈ। ਜਿਹਨੂੰ ਹਿਰਦਾ ਪਕੜੇ ਨਾ, ਭੁੱਲ ਜਾਂਦਾ, ਬਾਰ-ਬਾਰ ਭੁੱਲਦਾ ਹੈ। ਤੇ ਜਿਹਨੂੰ ਹਿਰਦਾ ਪਕੜ ਲਵੇ, ਉਹਨੂੰ ਭੁਲਾਣਾ ਬੜੀ ਔਖੀ ਗੱਲ ਹੈ। ਤੋ ਜਨਮਾਂ ਜਨਮਾਂਤਰਾਂ ਦੇ ਅੰਦਰ ਕੁਝ ਗਮ ਪਏ ਨੇ, ਬੇਚੈਨੀਆਂ ਪਈਆਂ ਨੇ, ਪਰੇਸ਼ਾਨੀਆਂ ਪਈਆਂ ਨੇ, ਜੋ ਅਸੀਂ ਭੁਗਤੀਆਂ ਨੇ, ਉਹ ਭੁਲਾਈਏ ਤੇ ਭੁੱਲਦੀਆਂ ਨਹੀਂ, ਯਤਨ ਕਰੀਏ ਤੇ ਭੁੱਲਦੀਆਂ ਨਹੀਂ, ਦਿਲ ਦਿਮਾਗ ਦੇ ਉੱਤੇ ਬੋਝ ਦੀ ਤਰ੍ਹਾਂ ਪਈਆਂ ਹੁੰਦੀਆਂ। ਫਿਰ ਕੀ ਕਰੇ ਮਨੁੱਖ ਨੇ? ਢੰਗ ਲੱਭ ਲਿਆ, ਸ਼ਰਾਬ ਪੀ ਲਓ, ਗਾਂਜਾ ਪੀ ਲਓ, ਚਰਸ ਪੀ ਲਓ, ਸੁਲਫਾ ਪੀ ਲਓ, ਭੰਗ ਪੀ ਲਓ, ਅਫੀਮ ਖਾ ਲਓ, ਬੜੇ ਤਰੀਕੇ ਕੱਢ ਲੈਣ ਬੰਦੇ, ਭੁੱਲ ਜਾਓ, ਵਕਤੀ ਤੌਰ ਤੇ ਭੁੱਲ ਜਾਓ। ਕਮ ਸੇ ਕਮ ਜਿੰਨੇ ਚਿਰ ਤੱਕ ਨਸ਼ਾ ਰਹੇਗਾ, ਬੇਚੈਨੀਆਂ ਤੇ ਨਹੀਂ ਰਹਿਣਗੀਆਂ, ਪਰੇਸ਼ਾਨੀਆਂ ਤੇ ਨਹੀਂ ਰਹਿਣਗੀਆਂ। ਜੈਸੇ ਜੈਸੇ ਸੰਸਾਰ ਵਿੱਚ ਬੇਚੈਨੀ ਵੱਧਦੀ ਜਾ ਰਹੀ ਹੈ, ਵੈਸੇ ਵੈਸੇ ਨਸ਼ੇ ਵੀ ਵੱਧਦੇ ਜਾ ਰਹੇ ਨੇ। ਤੇ ਮਨੋਵਿਗਿਆਨੀ ਦੋ ਤਰ੍ਹਾਂ ਦੇ ਨਸ਼ੇ ਨੇ। ਧਰਮ ਵੀ ਇੱਕ ਨਸ਼ਾ ਹੈ, ਹੋਸ਼ ਦਾ ਨਸ਼ਾ, ਤੇ ਇੱਕ ਬੇਹੋਸ਼ੀ ਦਾ ਨਸ਼ਾ ਹੈ। ਤੇ ਜੇ ਹੋਸ਼ ਦਾ ਨਸ਼ਾ ਨਾ ਮਿਲਿਆ ਤਾਂ ਬੇਹੋਸ਼ੀ ਦੇ ਨਸ਼ੇ ਦੇ ਸਾਰਿਆਂ ਨੇ ਲੀਨ ਹੋਣਾ ਹੀ ਹੈ, ਮਜਬੂਰੀ ਹੈ। ਇਹਨਾਂ ਦੋਵਾਂ ਦੇ ਵਿੱਚ ਇੱਕ ਰਸਤਾ ਮਨੁੱਖ ਅਪਣਾਏਗਾ, ਜਾਂ ਤੇ ਬੇਚੈਨੀਆਂ ਨੂੰ ਖਤਮ ਕਰੇ ਜਾਂ ਬੇਚੈਨੀਆਂ ਨੂੰ ਭੁਲਾਵੇ। ਤੋ ਜਿਹੜਾ ਭੁਲਾਣਾ ਹੈ, ਇਹ ਤਰੀਕਾ ਬੜਾ ਆਸਾਨ ਹੈ। ਥੋੜੀ ਜਿਹੀਆਂ ਪੀ ਲਓ ਤੇ ਭੁੱਲ ਜਾਓ, ਥੋੜੀ ਜਿਹੀਆਂ ਅਫੀਮ ਖਾ ਲਓ ਤੇ ਭੁੱਲ ਜਾਓ। ਔਰ ਸਮੁੱਚੀ ਦੁਨੀਆ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਨਸ਼ੇ ਚੱਲਦੇ ਨੇ। ਆਮ ਗ੍ਰਸਤੀਆਂ ਦੇ ਵਿੱਚ ਤੇ ਚੱਲਦੇ ਨੇ, ਸਾਧੂਆਂ ਦੇ ਵਿੱਚ ਵੀ ਚੱਲਦੇ ਨੇ। ਹਿੰਦੁਸਤਾਨ ਦਾ ਸਾਧੂ ਸਮਾਜ ਜਿਤਨੀ ਭੰਗ ਪੀਂਦਾ, ਚਰਸ ਪੀਂਦਾ, ਸੁਲਫਾ ਪੀਂਦਾ, ਇਤਨਾ ਆਮ ਗ੍ਰਸਤੀ ਵੀ ਨਹੀਂ ਪੀਂਦਾ।